ਨਨਕਾਣੇ ਵਿੱਚ ਆਏ ਸ੍ਰੀ ਗੁਰੂ ਨਾਨਕ, ਤ੍ਰਿਪਤਾ ਮਾਂ ਦੇ ਕੁੱਖੋਂ ਜਾਏ ਸ੍ਰੀ ਗੁਰੂ ਨਾਨਕ। ਜੱਗ ਨੂੰ ਸੱਚ ਦਾ ਰਾਹ ਵਿਖਾਇਆ, ਉਹਨਾਂ ਜੰਜੂ ਨਹੀਂ ਪਵਾਇਆ। ਪਾਂਧੇ ਕੋਲਜ ਪੜ੍ਹਨੇ ਪਾਇਆ, ਉਹਨਾਂ ਪਾਂਧੇ ਤਾਈਂ ਪੜ੍ਹਾਇਆ।
ਇੰਨੀ ਇਹਨਾਂ ਦੀ ਯਾਦਾਸ਼ਤ ਆ, ਇੰਨੀ ਇਹਨਾਂ 'ਚ ਕਲਾ, ਇੰਨਾ Talent ਆ, ਪ੍ਰਮਾਤਮਾ ਮਿਹਰ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰਨ। ਲੋਕਾਂ ਦੇ ਤਾਨੇ ਮਿਹਣਿਆਂ ਨੇ ਕਮਲਾ ਸਾਬਤ ਕਰਤਾ, ਕਮਲਾ। ਘਰਦਿਆਂ ਨੇ ਸੰਗਲ ਨਾਲ ਬੰਨ੍ਹਣਾ ਪਿਆ, ਇੰਨਾ ਅਪਸੈੱਟ ਹੋ ਗਿਆ ਕਿਉਂਕਿ ਮਾਂ ਤੋਂ ਹਰ ਰੋਜ਼ ਕੁੱਟ ਖਾਂਦਾ ਨਹੀਂ ਸੀ ਦੇਖਿਆ ਜਾਂਦਾ।
ਨਨਕਾਣੇ ਵਿੱਚ ਆਏ ਸ੍ਰੀ ਗੁਰੂ ਨਾਨਕ, ਤ੍ਰਿਪਤਾ ਮਾਂ ਦੇ ਕੁੱਖੋਂ ਜਾਏ ਸ੍ਰੀ ਗੁਰੂ ਨਾਨਕ। ਮਹਿਤਾ ਕਾਲੂ ਪਿਤਾ ਪਟਵਾਰੀ, ਜਿਸ ਦੇ ਘਰ ਆਏ ਨਿਰੰਕਾਰੀ। ਜੱਗ ਨੂੰ ਸੱਚ ਦਾ ਰਾਹ ਵਿਖਾਇਆ, ਉਹਨਾਂ ਜੰਜੂ ਨਹੀਂ ਪਵਾਇਆ। ਪਾਂਧੇ ਕੋਲਜ ਪੜ੍ਹਨੇ ਪਾਇਆ, ਉਹਨਾਂ ਪਾਂਧੇ ਤਾਈਂ ਪੜ੍ਹਾਇਆ। ਮੱਝਾਂ ਚਾਰਨ ਗਏ ਕਬੀਤੀ, ਸੱਪ ਨੇ ਮੁਖ ਤੇ ਛਾਇਆ ਕੀਤੀ। 20 ਰੁਪਈਏ ਦੇ ਕੇ ਭੇਜਿਆ, ਸ੍ਰੀ ਗੁਰੂ ਨਾਨਕ ਰਾਹ ਸੱਚ ਦਾ ਮੱਲਿਆ। ਤਰਸ ਭੁੱਖੇ ਸਾਧਾਂ ਤੇ ਆਇਆ, ਲੰਗਰ ਉਹਨਾਂ ਤਾਈਂ ਛਕਾਇਆ। ਮੋਦੀ ਖਾਨੇ ਨੌਕਰੀ ਕੀਤੀ, ਕੀਤੀ ਕਿਰਤ ਦੇ ਨਾਲ ਪ੍ਰੀਤੀ। ਤੇਰਾਂ ਤੇਰਾਂ ਤੋਲੀ ਜਾਵਣ, ਤੇਰਾਂ ਤੇਰਾਂ ਬੋਲੀ ਜਾਵਣ। ਕਿਰਤ ਲਾਲੋ ਦੀ ਤਾਈਂ ਸਲਾਹਿਆ, ਕੋਦਰੇ ਦਾ ਉਹਨਾਂ ਭੋਜਨ ਖਾਇਆ। ਪੂੜੀਆਂ ਵਿੱਚੋਂ ਲਹੂ ਜਦ ਚੋਇਆ, ਮਲਕ ਭਾਗੋ ਸੀ ਬੜਾ ਸ਼ਰਮਿੰਦਾ ਹੋਇਆ। ਸੱਜਣ ਠੱਗ ਨੂੰ ਝਾੜ ਸੀ ਪਾਈ, ਫੇਰ ਉਸ ਨੂੰ ਸੋਝੀ ਆਈ। ਬਲੀ ਕੰਧਾਰੀ ਦਾ ਮਾਣ ਗਵਾਇਆ, ਪਰਬਤ ਪੰਜੇ ਤੇ ਅਟਕਾਇਆ। ਗੁਰੂ ਨਾਨਕ ਜੀ ਵਰਗਾ ਰਹਿਬਰ ਕਿਹੜਾ, ਜੋ ਸੱਚ ਝੂਠ ਦਾ ਕਰੇ ਨਿਬੇੜਾ। ਸੰਗਤੇ ਛੇਤੀ ਮੁੜ ਗੁਰੂ ਨਾਨਕ ਆਵਣ, ਸਿੱਧੇ ਰਾਹ ਦੁਨੀਆ ਨੂੰ ਪਾਵਣ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਧਰਮਪ੍ਰੀਤ, ਬਹੁਤ ਸੋਹਣਾ ਲੱਗਿਆ ਜੀ। ਤੂੰ ਦੁਬਾਰਾ ਇਹ ਲੌ ਚ ਆ ਰਿਹਾ ਨਾ, ਦੁਬਾਰਾ ਫੇਰ ਤੈਨੂੰ ਪ੍ਰਮਾਤਮਾ ਨੇ ਦੇਖੋ ਸੰਗਤ ਨੂੰ ਬੇਨਤੀ ਹੈ ਜੀ, ਅਸੀਂ ਤਾਂ ਬਾਬਾ ਜੀ ਹੁਣੀ ਆਏ ਸੀ ਪੇਸ਼ੈਂਟ ਲੈ ਕੇ, ਅਸੀਂ ਉੱਧਰ ਗੱਲਬਾਤ ਮੁਕਾ ਕੇ ਹਟੇ ਸੀ।
ਸਟਾਰ ਬਣੂ ਮੁੰਡਾ ਜੀ।
ਆਪ ਹੀ ਜਿਵੇਂ ਉਹਦੇ ਮਨ 'ਚ ਫੁਰਨਾ ਆਇਆ ਵੀ ਮੈਂ ਕੋਈ ਸੁਣਾਵਾਂ ਸ਼ਬਦ, ਤੇ ਆਪ ਹੀ ਉਹਨੇ ਕਿੰਨਾ ਸੋਹਣਾ। ਵੱਡੀ ਗੱਲ ਤਾਂ ਦੇਖੋ ਜੀ, ਗੁਰੂ ਇਤਿਹਾਸ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਜਨਮ ਤੋਂ ਲੈ ਕੇ ਉਹਨਾਂ ਦੀਆਂ ਸਾਖੀਆਂ ਦੇ ਵਿੱਚੋਂ ਅਖੀਰ ਤੱਕਰ ਸਾਰਾ ਸਾਨੂੰ ਬਲੀ ਕੰਧਾਰੀ ਤੱਕਰ ਸਭ ਇਹਨਾਂ ਨੇ ਇੱਕ 2.5-3 ਮਿੰਟ ਦੇ ਵਿੱਚ ਪਰੋ ਕੇ ਸ਼ਬਦ ਸੁਣਾਇਆ। ਇੰਨੀ ਇਹਨਾਂ ਦੀ ਯਾਦਾਸ਼ਤ ਆ, ਇੰਨੀ ਇਹਨਾਂ 'ਚ ਕਲਾ, ਇੰਨਾ Talent ਆ, ਪ੍ਰਮਾਤਮਾ ਮਿਹਰ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਸਾਡਾ ਭਰਾ ਦੁਬਾਰਾ ਫੇਰ ਲੋਕਾਂ ਦੇ ਵਿੱਚ ਜਾਵੇ। ਜਿਹੜੇ ਪਹਿਲਾਂ ਇਹਦੇ ਨਾਲ ਹਾਲਾਤ ਬਣੇ ਆ, ਉਹ ਦੁਬਾਰਾ ਜ਼ਿੰਦਗੀ 'ਚ ਕਦੇ ਨਾ ਬਣਨ, ਕਿਉਂਕਿ ਧਰਮਪ੍ਰੀਤ ਨੂੰ ਉੱਥੇ ਕੁਝ ਲੋਕਾਂ ਨੇ ਯੂਜ਼ ਕੀਤਾ ਤੇ ਇਹ ਜਦੋਂ ਥੱਕ ਹਾਰ ਕੇ ਡਿੱਗ ਪਿਆ ਤਾਂ ਡਿੱਗੇ ਹੋਏ ਲੋਕਾਂ ਨੇ ਮਜ਼ਾਕ ਕੀਤਾ ਇਹਨੂੰ। ਉਸ ਮਜ਼ਾਕ ਨੇ, ਉਸ ਤਾਨੇ ਮਿਹਣਿਆਂ ਨੇ ਇਹਨੂੰ ਡਿਪਰੈਸ਼ਨ 'ਚ ਅਪਸੈਟ ਕਰਤਾ। ਜਿੱਥੇ ਇਹਨੂੰ ਸਪੋਰਟ ਦੀ ਲੋੜ ਸੀ, ਡਿੱਗੇ ਹੋਏ ਨੂੰ ਉੱਠ ਕੇ ਖੜਾ ਕਰਨ ਦੀ ਲੋੜ ਸੀ, ਉੱਥੇ ਅਸੀਂ ਇਹਨੂੰ ਦੁਤਕਾਰਨਾ, ਇਹਨੂੰ ਮਜ਼ਾਕ ਕਰਨਾ, ਇਹਨੂੰ
ਪੁੱਠਾ ਬੁਲਾਉਣਾ।
ਉਦਾਂ ਦੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰਤੀਆਂ, ਜਿਹਦੇ ਕਰਕੇ ਵੀਰ ਨੂੰ ਘਰਦਿਆਂ ਨੇ ਸੰਗਲ ਨਾਲ ਬੰਨਣਾ ਪਿਆ। ਇੰਨਾ ਅਪਸੈਟ ਹੋ ਗਿਆ ਕਿਉਂਕਿ ਮਾਂ ਤੋਂ ਹਰ ਰੋਜ਼ ਕੁੱਟ ਖਾਂਦਾ ਨਹੀਂ ਸੀ ਦੇਖਿਆ ਜਾਂਦਾ। ਤੇ ਅੱਜ ਆ 2-3 ਮਹੀਨਿਆਂ ਦੇ ਵਿੱਚ ਹੀ manukhta di sewa ਪਰਿਵਾਰ 'ਚ ਇਹ ਵੀਰ ਠੀਕ ਹੋ ਕੇ ਅੱਜ ਤੁਹਾਡੇ ਸਾਹਮਣੇ ਆ, ਆਪਣੇ ਆਪ ਹੀ ਰਿਵਾਈਵ ਕਰ ਰਿਹਾ, ਆਪਣੇ ਆਪ ਹੀ ਆਪਣੇ ਆਪ ਨੂੰ ਸਾਬਤ ਕਰ ਰਿਹਾ। ਇਹਦਾ ਆਪਦਾ ਪੇਜ ਬਣਾ ਸਕੀਏ, ਕੋਈ ਸਪੋਰਟ ਕਰੇ ਵੀ ਇਹਦਾ ਆਪਦਾ ਪੇਜ ਬਣ ਜੇ, ਇਹ ਦੁਬਾਰਾ ਉੱਠ ਕੇ ਆਪਣੀਆਂ ਸਾਰੀਆਂ ਉਹ ਜ਼ਿੰਮੇਵਾਰੀਆਂ ਪੂਰੀਆਂ ਕਰ ਸਕੇ ਜਿਹੜੀ ਇਹਦੇ ਬਜ਼ੁਰਗ ਮਾਂ-ਬਾਪ ਜਮਾਂ ਹੀ ਸਾਧੂ ਸੁਭਾਅ ਦੇ ਨੇ, ਬਾਪੂ ਵੀ ਇਹਦਾ, ਇਹਦੀ ਮਾਂ ਵੀ ਵਿਚਾਰੀ ਦਿਹਾੜੀ ਕਰਨ ਵਾਲੇ, ਸਾਰਾ ਦਿਨ ਧੰਦ ਪਿੱਟਣ ਵਾਲੇ ਲੋਕ ਆ। ਬਸ ਉਹਨਾਂ ਦੇ ਪੱਲੇ ਇੱਕ ਆ ਪੁੱਤ ਹੀ ਸੀਗਾ ਤੇ ਧੀ ਵਿਆਹਤੀ ਉਹਨਾਂ ਨੇ। ਤੇ ਇਸ ਪੁੱਤ ਨੂੰ ਵੀ ਲੋਕਾਂ ਦੇ ਤਾਨੇ ਮਿਹਣਿਆਂ ਨੇ ਕਮਲਾ ਸਾਬਤ ਕਰਤਾ, ਕਮਲਾ। ਤੇ ਪ੍ਰਸ਼ਾਸਨ ਨੇ ਵੀ ਕੋਈ ਢਿੱਲ ਨਹੀਂ ਵਰਤੀ, ਉਹਨਾਂ ਨੇ ਵੀ ਕੁੱਟ-ਕੁੱਟ ਕੇ ਇਹਦਾ ਜਲੂਸ ਕੱਢਤਾ ਵਿਚਾਰੇ ਦਾ। ਜਿੱਥੇ ਇਹਨੂੰ ਕਾਉਂਸਲਿੰਗ ਦੀ ਲੋੜ ਸੀ, ਜਿੱਥੇ ਇਹਨੂੰ ਥੋੜੇ ਪਿਆਰ ਦੀ ਲੋੜ ਸੀ, ਜਿੱਥੇ ਆਪਣਿਆਂ ਵੱਲੋਂ ਦਿੱਤੇ ਹੋਏ ਸਤਿਕਾਰ ਦੀ ਲੋੜ ਸੀ, ਉੱਥੇ ਇਹਨੂੰ ਦੁਤਕਾਰਿਆ ਗਿਆ। ਤੇ ਅੱਜ ਉਹੀ ਸਭ ਕੁਝ ਵਾਹਿਗੁਰੂ ਨੇ ਦੁਬਾਰਾ ਫਿਰ ਤੋਂ ਵਾਪਸ ਦਿੱਤਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਸਾਡਾ ਵੀਰ ਫੇਰ ਤੋਂ ਦੁਨੀਆ ਦੇ ਵਿੱਚ ਜਾਵੇ, ਛਾਵੇ, ਆਪਣੇ ਇਹਨਾਂ ਸ਼ਬਦਾਂ ਨਾਲ ਲੋਕਾਂ ਨੂੰ ਤ੍ਰਿਪਤ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।